ਬੇਨਤੀ ਹੈ ਕਿ ਇੱਕ ਪੱਤਰਕਾਰ ਭਰਾ ਦੇ ਨਾਲ ਤੁਰਨਾ ਤੁਹਾਡਾ ਫਰਜ਼ ਬਣਦਾ ਹੈ। ਔਰ ਜੇ ਦੱਸ ਦਈਏ ਕਿ ਪੱਤਰਕਾਰ ਭਾਈਚਾਰਾ ਅਕਸਰ ਹੀ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਸਮੇਂ ਨਾਲ ਪਹੁੰਚਦਾ ਹੈ। ਲੋਕਾਂ ਦੇ ਉੱਤੇ ਕੋਈ ਵੀ ਮੁਸ਼ਕਿਲ ਆਉਂਦੀ ਆ, ਜਿਵੇਂ ਕਿ ਕਿਸੇ ਦੇ ਘਰ ਦਾ ਡਿਸਪਿਊਟ ਹੈ, ਕਿਸੇ ਦੇ ਗੁਆਂਢ ਦਾ ਡਿਸਪਿਊਟ ਹੈ, ਕਿਸੇ ਦੇ ਕੰਪਨੀ ਦਾ ਡਿਸਪਿਊਟ ਹੈ, ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਰਿਸ਼ਤੇਦਾਰੀ ਦਾ ਡਿਸਪਿਊਟ ਹੈ, ਹਰ ਜਗ੍ਹਾ ਪੱਤਰਕਾਰ ਭਾਈਚਾਰਾ ਪਹੁੰਚਦਾ ਹੈ। ਔਰ ਇਨਸਾਫ ਲੈਣ ਵਾਸਤੇ, ਇਨਸਾਫ ਦਿਵਾਉਣ ਵਾਸਤੇ ਪੱਤਰਕਾਰ ਭਾਈਚਾਰਾ ਦਿਨ ਤੋਂ ਰਾਤ ਹੋ ਜਾਂਦੀ ਆ, ਉੱਥੇ ਖੜਦਾ। ਅੱਜ ਮਾਮਲਾ ਖੜਾ ਹੋ ਗਿਆ ਪੱਤਰਕਾਰ ਭਾਈਚਾਰੇ ਦੇ ਇੱਕ ਭਰਾ ਦੇ ਨਾਲ, ਪਰਮਿੰਦਰ ਵੇਰਕੇ ਦੇ ਨਾਲ। ਔਰ ਦੱਸ ਦਈਏ ਕਿ ਅਸੀਂ ਖੜੇ ਆ ਪਰਮਿੰਦਰ ਵੇਰਕੇ ਦੇ ਨਾਲ, ਅਸੀਂ ਖੜਾਂਗੇ ਉਸ ਭਰਾ ਦੇ ਨਾਲ, ਉਸ ਪੱਤਰਕਾਰ ਦੇ ਨਾਲ ਜਿਸ ਦੇ ਨਾਲ ਇੱਕ ਮਾਮਲਾ ਜਿਹੜਾ ਚੱਲ ਰਿਹਾ। ਦੱਸ ਦਈਏ ਕਿ ਸਰਕਾਰਾਂ ਭਲੀ ਭਾਂਤ ਜਾਣਦੀਆਂ ਨੇ, ਜਦੋਂ ਇਲੈਕਸ਼ਨਾਂ ਹੁੰਦੀਆਂ ਤਾਂ ਪੱਤਰਕਾਰਾਂ ਤੋਂ ਵਿਊ ਲਏ ਜਾਂਦੇ ਆ ਕਿ ਸਾਡੀ ਸਰਕਾਰ ਦੀ ਕੀ ਹਵਾ ਹੈ, ਸਾਡੀ ਕੀ ਹਵਾ ਚੱਲ ਰਹੀ ਆ। ਤਾਂ ਜੇ ਪੱਤਰਕਾਰ ਤੁਹਾਡੀ ਹਵਾ ਜਾਣਦੇ ਆ ਨਾ, ਤਾਂ ਪੱਤਰਕਾਰ ਭਾਈਚਾਰੇ ਨੂੰ ਆਪਣੀ ਸੇਫਟੀ ਕਰਨੀ ਵੀ ਆਉਂਦੀ ਆ। ਦੱਸ ਦਈਏ ਕਿ ਪੱਤਰਕਾਰ ਭਾਈਚਾਰਾ ਸਾਡਾ ਇੱਕ ਭਰਾ ਅੰਮ੍ਰਿਤਸਰ ਦੇ ਵਿੱਚ ਰਹਿ ਰਿਹਾ, ਮਜੀਠੇ ਰੋਡ ਤੇ ਰਹਿ ਰਿਹਾ। ਔਰ ਦੱਸ ਦਈਏ ਕਿ ਪੱਤਰਕਾਰ ਭਰਾ ਦੇ ਨਾਲ ਇੱਕ ਘਰੇਲੂ ਜਿਹੜਾ ਵਾ ਉਹ ਮਾਮਲਾ ਜੁੜਿਆ ਹੋਇਆ। ਔਰ ਉਸ ਪੱਤਰਕਾਰ ਭਰਾ ਨੇ ਇੱਕ ਗੁਹਾਰ ਲਗਾਈ ਹੈ ਕਿ ਇੱਕ ਕਾਉਂਸਲਰ ਵੱਲੋਂ ਬਿਲਕੁਲ ਸਾਥ ਦਿੱਤਾ ਜਾ ਰਿਹਾ ਆਪਣੇ ਸਹਿਯੋਗੀਆਂ ਦਾ। ਕਾਉਂਸਲਰ ਆਪਣੇ ਮੁਹੱਲੇ ਦਾ ਸਹਿਯੋਗ ਜ਼ਰੂਰ ਕਰਦਾ ਹੈ, ਕਿਉਂਕਿ ਵੋਟਾਂ ਨਾਲ ਚੁਣਿਆ ਜਾਂਦਾ ਹੈ। ਉਹਨਾਂ ਨੂੰ ਜਾਣਦੇ ਨੇ ਲੋਕ ਉੱਥੇ, ਤਾਂ ਉਹ ਚੁਣਿਆ ਗਿਆ। ਲੇਕਿਨ ਕਾਉਂਸਲਰ ਸਾਹਿਬ ਇਹ ਨਹੀਂ ਜਾਣਦੇ ਕਿ ਜਦੋਂ ਪੱਤਰਕਾਰ ਭਾਈਚਾਰਾ ਕਿਸੇ ਦੇ ਹੱਕ ਸੱਚ ਲਈ ਆ ਕੇ ਖੜਾ ਹੁੰਦਾ, ਤਾਂ ਆਪਣੇ ਵੀ ਹੱਕ ਸੱਚ ਤੋਂ ਬਿਨਾਂ ਨਹੀਂ ਚੱਲਦਾ, ਆਪਣੇ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਦਾ, ਆਪਣੇ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਦਾ। ਹੁਣ ਦੱਸ ਦਈਏ ਕਿ ਜਿਵੇਂ ਆਪਣਾ ਭਰਾ ਪਰਮਿੰਦਰ ਵੇਰਕਾ ਦੱਸ ਰਿਹਾ ਕਿ ਮੈਂ ਇਸ ਜਗ੍ਹਾ ਦੇ ਉੱਤੇ ਜੱਦੀ ਸਾਡੇ ਘਰ ਨੇ, ਜੱਦੀ ਰਿਹਾਇਸ਼ਾਂ ਨੇ, ਔਰ ਸਾਡੀ ਇੱਕ ਪੁਰਾਣੀ ਗਲੀ ਆ ਜਿਸ ਦੇ ਉੱਤੇ ਸਰਕਾਰੀ ਅੱਜ ਤੱਕ ਇੱਟ ਨਹੀਂ ਲੱਗੀ, ਸਰਕਾਰੀ ਮੇਨਟੇਨੈਂਸ ਨਹੀਂ ਹੋਇਆ, ਸਰਕਾਰੀ ਲਾਈਟਾਂ ਨਹੀਂ ਲੱਗੀਆਂ। ਤਾਂ ਉੱਥੇ ਹੀ ਇੱਕ ਪਰਿਵਾਰ ਵੱਲੋਂ ਬਿਲਕੁਲ ਉਸ ਕਾਉਂਸਲਰ ਸਾਹਿਬ ਦੇ ਕਹਿਣ ਦੇ ਉੱਤੇ ਲੈਂਟਰ ਤੱਕ ਪਾਇਆ ਗਿਆ। ਲੈਂਟਰ ਪਾਉਣ ਤੋਂ ਪਹਿਲਾਂ ਦੱਸਦੇ ਆ ਕਿ ਦਰਖਾਸਤਾਂ ਦਿੱਤੀਆਂ, ਪੁਲਿਸ ਮੌਕੇ ਤੇ ਆਈ ਆ, ਪੁਲਿਸ ਨੇ ਆ ਕੇ ਮੌਕਾ ਵੇਖਿਆ ਔਰ ਆਹ ਲੈਂਟਰ ਵਾਲੀਆਂ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ। ਔਰ ਪੁਲਿਸ ਮੌਕੇ ਤੇ ਆਈ ਆ, ਲੈਂਟਰ ਰੋਕ ਦਿੱਤਾ ਗਿਆ, ਕੰਮ ਰੋਕ ਦਿੱਤਾ ਗਿਆ। ਫਿਰ ਕਾਉਂਸਲਰ ਸਾਹਿਬ ਵੱਲੋਂ ਕਿਹਾ ਗਿਆ ਕਿ ਸਰਕਾਰ ਆਪਣੀ ਹੈ, ਸਰਕਾਰ ਜਦੋਂ ਆਪਣੀ ਹੋਵੇ ਫਿਰ ਕਿਤੇ ਨਾ ਕਿਤੇ ਤਾਂ ਰੰਗ ਹਰ ਕੋਈ ਵਿਖਾਉਂਦਾ, ਤੇ ਫਿਰ ਸਰਕਾਰ ਵੀ ਬਦਲਾਅ ਵਾਲੀ ਹੋਵੇ। ਜਦੋਂ ਬਦਲਾਅ ਵਾਲੀ ਸਰਕਾਰ ਆ, ਰੰਗ ਤਾਂ ਵਿਖਾਉਣਾ ਸੀ। ਲੇਕਿਨ ਪੁਲਿਸ ਵਿਭਾਗ ਨੇ ਪੂਰੀ ਕਾਰਵਾਈ ਕੀਤੀ ਆ, ਉਸ ਵੇਲੇ ਬੰਦ ਕਰਾਇਆ, ਲੇਕਿਨ ਕਾਉਂਸਲਰ ਸਾਹਿਬ ਦੇ ਕਹਿਣ ਤੇ ਫਿਰ ਲੈਂਟਰ ਪੈ ਗਿਆ। ਹੁਣ ਲੈਂਟਰ ਪੈ ਗਿਆ, ਗਲੀ ਪ੍ਰਾਈਵੇਟ ਹੈ, ਗਲੀ ਉਹਨਾਂ ਦੀ ਨਿੱਜੀ ਹੈ, ਨਿੱਜੀ ਗਲੀ 'ਚ ਗੇਟ ਵੀ ਕੱਢਿਆ ਗਿਆ ਤੇ ਨਿੱਜੀ ਗਲੀ ਦੇ ਉੱਤੇ ਲੈਂਟਰ ਵੀ ਪਾਇਆ ਗਿਆ।
ਕਿਉਂ ਝਗੜਾ ਛੇੜਦੇ ਨੇ ਲੋਕ? ਕਿਉਂ ਮੁਹੱਲੇ ਵਾਲੇ ਇਹ ਚੀਜ਼ ਨੂੰ ਨਹੀਂ ਸਮਝਦੇ ਕਿ ਉਹ ਪੱਤਰਕਾਰ ਹੈ ਜਾਂ ਨਹੀਂ ਹੈ? ਜੋ ਕਾਨੂੰਨੀ ਗਲਤ ਹੈ, ਉਹ ਗਲਤ ਹੈ। ਕੀ ਪੁਲਿਸ ਦੇ ਅਧਿਕਾਰੀਆਂ ਨੇ ਜਦੋਂ ਆ ਕੇ ਗਲੀ ਦਾ ਕੰਮ ਬੰਦ ਕਰਾਇਆ, ਜਦੋਂ ਲੈਂਟਰ ਰੋਕਿਆ, ਜਦੋਂ ਸਰੀਆ ਵੱਜਦਾ ਰੋਕਿਆ, ਤਾਂ ਫਿਰ ਉਹ ਕੀ ਗੱਲ ਕਿਤਾਬਾਂ ਤੋਂ ਬਿਨਾਂ ਆਇਆ, ਕਾਨੂੰਨ ਤੋਂ ਬਿਨਾਂ ਆ ਕੇ ਰੋਕਿਆ? ਫਿਰ ਕਿਹੜੇ ਕਾਨੂੰਨ ਦੀ ਪਰਮਿਸ਼ਨ ਮਿਲ ਗਈ ਕਿ ਤੁਸੀਂ ਹੁਣ ਲੈਂਟਰ ਪਾ ਲਓ? ਪਹਿਲਾਂ ਰੋਕਿਆ ਤਾਂ ਕੁਝ ਸੋਚ ਕੇ ਹੀ ਰੋਕਿਆ। ਜੇ ਪੁਲਿਸ ਆਈ ਆ ਤਾਂ ਉਹਨਾਂ ਨੇ ਕੁਝ ਸੋਚ ਕੇ ਹੀ ਕੰਮ ਰੋਕਿਆ, ਲੇਕਿਨ ਬਾਅਦ ਵਿੱਚ ਕੰਮ ਜਿਹੜਾ ਉਹ ਚਾਲੂ ਕਰ ਦਿੱਤਾ ਗਿਆ। ਹੁਣ ਦੱਸ ਦਈਏ ਕਿ ਜੇ ਪਹਿਲਾਂ ਰੋਕਿਆ ਤਾਂ ਬਾਅਦ ਵਿੱਚ ਪਰਮਿਸ਼ਨਾਂ ਕਿੱਥੋਂ ਆ ਗਈਆਂ? ਪਹਿਲਾਂ ਫਿਰ ਕਿਉਂ ਰੋਕਿਆ ਗਿਆ? ਜੇ ਰੋਕਿਆ ਗਿਆ ਤਾਂ ਬਾਅਦ ਵਿੱਚ ਲੈਂਟਰ ਪੈ ਗਿਆ, ਕਾਨੂੰਨ ਦੀ ਉਲੰਘਣਾ। ਇਹ ਤੁਹਾਨੂੰ ਦੱਸ ਦਈਏ ਕਿ ਜਿੱਥੇ ਸਰਕਾਰੀ ਅਦਾਰੇ ਆ ਕੇ ਇੱਕ ਵਾਰ ਕੰਮ ਨੂੰ ਰੋਕ ਜਾਂਦੇ ਆ, ਜਿੰਨੀ ਦੇਰ ਉਹ ਕੰਮ ਦਾ ਰਾਜੀਨਾਮਾ ਨਹੀਂ ਹੁੰਦਾ, ਜਿੰਨੀ ਦੇਰ ਤੱਕ ਉਸ ਕੰਮ ਦੀ ਐਨਓਸੀ ਨਹੀਂ ਮਿਲਦੀ, ਉਨੀ ਦੇਰ ਤੱਕ ਦੁਬਾਰਾ ਕੰਮ ਨਹੀਂ ਲੱਗਦਾ, ਨਹੀਂ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਹੁੰਦਾ। ਇਹ ਦੱਸ ਦਈਏ ਤੁਹਾਨੂੰ ਅਸੀਂ ਕਿ ਕੋਸ਼ਿਸ਼ ਸਾਡੀ ਵੀ ਇਹੀ ਰਹੇਗੀ ਕਿ ਅਗਰ ਸਾਡੇ ਕਾਉਂਸਲਰ ਸਾਹਿਬ, ਸਾਡਾ ਭਰਾ ਹੀ ਹੈ ਕੋਈ ਕਾਉਂਸਲਰ, ਉੱਥੇ ਲੋਕਾਂ ਨੇ ਹੀ ਚੁਣਿਆ ਵਾ, ਕੋਈ ਆਮ ਬੰਦਾ ਨਹੀਂ, ਖਾਸ ਬੰਦਾ ਹੀ ਬਣਾਉਂਦੇ ਆ ਲੋਕ, ਜਿਹਨੂੰ ਚਾਰ ਗੱਲਾਂ ਵੀ ਆਉਂਦੀਆਂ ਨੇ, ਚਾਰ ਜੀ ਵੀ ਉਹਦੇ ਨਾਲ ਜੁੜੇ ਹੁੰਦੇ ਆ। ਲੇਕਿਨ ਜੀਆਂ ਨਾਲ ਤੁਰਨਾ ਕਾਉਂਸਲਰ ਦਾ ਇੱਕ ਫਰਜ਼ ਹੈ, ਇੱਕ ਅਧਿਕਾਰ ਹੈ, ਪਰ ਕਿਤੇ ਨਾ ਕਿਤੇ ਮਾਮਲਾ ਵੇਖਣਾ ਚਾਹੀਦਾ ਕਿ ਮਾਮਲਾ ਕਿੱਦਾਂ ਦਾ, ਇਹ ਜਗ੍ਹਾ ਕਿਹਨਾਂ ਦੀ ਆ ਜਿਹਦੇ ਉੱਤੇ ਲੈਂਟਰ ਪੈ ਰਿਹਾ, ਪੁਲਿਸ ਪਹਿਲਾਂ ਕਿਉਂ ਰੋਕ ਕੇ ਗਈ ਆ। ਹੁਣ ਵੇਖਦੇ ਆ ਕਿ ਪੁਲਿਸ ਦੁਆਰਾ ਉਸ ਦੇ ਉੱਤੇ ਇਹ ਕਾਰਵਾਈਆਂ ਤਹਿਤ ਜਿੱਥੇ ਕੌਂਸਲਰ ਸਾਹਿਬ ਨੇ ਇਹ ਕੰਮ ਕਰਵਾਇਆ, ਜਿਵੇਂ ਕਿ ਪਰਮਿੰਦਰ ਵੇਰਕਾ ਸਾਹਿਬ ਕਹਿ ਰਹੇ ਆ। ਕੌਣ ਨੇ ਕੌਂਸਲਰ ਸਾਹਿਬ? ਜ਼ਰੂਰ ਗੱਲਬਾਤ ਜਾਣਾਂਗੇ, ਜਾਵਾਂਗੇ ਅਸੀਂ ਵੀ ਕਮਿਸ਼ਨਰ ਸਾਹਿਬ ਦੇ ਕੋਲ ਜਾਵਾਂਗੇ, ਅਸੀਂ ਨਜ਼ਦੀਕੀ ਥਾਣੇ ਦੇ ਵਿੱਚ ਪਹੁੰਚ ਕੇ ਗੱਲਬਾਤ ਕਰਾਂਗੇ, ਪੂਰਾ ਵਾਕਿਆ ਜਾਣਾਂਗੇ ਔਰ ਜਾ ਕੇ ਪੂਰਾ ਵੇਖਾਂਗੇ ਕਿ ਆ ਜਗ੍ਹਾ ਕਿੱਥੇ ਪੈਂਦੀ ਆ। ਜੇ ਸਾਨੂੰ ਤਹਿਸੀਲਦਾਰ ਸਾਹਿਬ ਦੇ ਕੋਲ ਵੀ ਜਾਣਾ ਪਿਆ, ਜੇ ਸਾਨੂੰ ਮਾਲ ਵਿਭਾਗ ਦੇ ਕੋਲ ਵੀ ਜਾਣਾ ਪਿਆ ਤਾਂ ਅਸੀਂ ਜਾਵਾਂਗੇ, ਪੂਰੀਆਂ ਰਿਪੋਰਟਾਂ ਲਵਾਂਗੇ ਕਿ ਇਹ ਰਕਬਾ ਕਿੱਥੇ ਪੈਂਦਾ ਹੈ, ਵਾਕਈ ਇਹ ਗਲੀ ਪੁਰਾਣੀ ਸੀ ਜਾਂ ਇਹ ਗਲੀ ਨਵੀਂ ਹੈ, ਇਹ ਸਰਕਾਰੀ ਸੀ ਜਾਂ ਪ੍ਰਾਈਵੇਟ ਹੈ। ਜੇ ਲਾਲ ਲਕੀਰ ਦੇ ਅੰਦਰ ਵੀ ਹੋਵੇ ਤਾਂ ਜੇ ਉਸ ਦੇ ਉੱਤੇ ਪਹਿਲਾਂ ਕਦੀ ਸਰਕਾਰੀ ਇੱਟ ਜਾਂ ਕੁਝ ਨਹੀਂ ਲੱਗਿਆ ਤਾਂ ਉਹਨਾਂ ਦੀ ਇਸ ਵੇਲੇ ਮਾਲਕੀ ਨਿੱਜੀ ਖੁਦ ਮੇਨਟੇਨੈਂਸ ਉਹ ਖੁਦ ਆਪ ਕਰਦੇ ਆ, ਜਿਵੇਂ ਪਰਮਿੰਦਰ ਵੇਰਕਾ ਸਾਹਿਬ ਦੱਸ ਰਹੇ ਆ। ਹੁਣ ਵੇਖਦੇ ਆ ਕੀ ਮਾਮਲਾ ਹੈ ਔਰ ਅਸੀਂ ਸਰਕਾਰ ਨੂੰ ਦੱਸ ਦਈਏ ਪੱਤਰਕਾਰ ਭਾਈਚਾਰਾ ਪਰਮਿੰਦਰ ਵੇਰਕੇ ਦੇ ਨਾਲ ਖੜਾ ਹੈ ਔਰ ਮੈਂ ਹਰਜਿੰਦਰ ਸਿੰਘ ਦੀਨਾਨਗਰ ਤੋਂ ਪ੍ਰੈਜ਼ੀਡੈਂਟ ਪੱਤਰਕਾਰ ਯੂਨੀਅਨ ਤੋਂ ਗੱਲ ਕਰਦਾ ਔਰ ਮੈਂ ਇਹ ਵਾਅਦਾ ਕਰਦਾ ਕਿ ਪੱਤਰਕਾਰ ਭਾਈਚਾਰੇ ਵਾਸਤੇ ਅਸੀਂ ਬਿਲਕੁਲ ਇੱਕਦਮ ਖੜੇ ਹੋਵਾਂਗੇ। ਸਾਡਾ ਪੱਤਰਕਾਰ ਭਰਾ ਅੱਜ ਤਾਂ ਅੰਮ੍ਰਿਤਸਰ ਹੈ, ਚਾਹੇ ਬਠਿੰਡੇ ਕਿਉਂ ਨਾ ਹੋਵੇ, ਅਸੀਂ ਜ਼ਰੂਰ ਮਗਰ ਜਾਵਾਂਗੇ। ਜੇ ਸਾਡੇ ਭਰਾ ਦੀ ਗਲਤੀ ਹੋਈ ਤਾਂ ਬਿਲਕੁਲ ਸਾਥ ਅਸੀਂ ਮੁਹੱਲੇ ਦਾ ਦੇਵਾਂਗੇ, ਸਾਥ ਅਸੀਂ ਸਰਕਾਰ ਦਾ ਦੇਵਾਂਗੇ, ਪ੍ਰਸ਼ਾਸਨ ਦਾ ਦੇਵਾਂਗੇ। ਤੇ ਜੇ ਸਾਡਾ ਪੱਤਰਕਾਰ ਭਰਾ ਸਹੀ ਹੋਇਆ ਤਾਂ ਅਸੀਂ ਫਿਰ ਸਾਥ ਆਪਣੇ ਪੱਤਰਕਾਰ ਭਰਾ ਦਾ ਦੇਵਾਂਗੇ ਔਰ ਠੋਕ ਵਜਾ ਕੇ ਦੇਵਾਂਗੇ ਔਰ ਪੂਰਾ ਕਲੀਅਰ ਕਰਾਂਗੇ, ਬਣਦੀਆਂ ਧਾਰਾਵਾਂ ਤਹਿਤ ਪਰਚੇ ਵੀ ਕਰਾਵਾਂਗੇ। ਇਹ ਦੱਸ ਦਈਏ, ਕਲੀਅਰ ਕਰ ਦਈਏ। ਔਰ ਸਰਕਾਰ ਬਿਲਕੁਲ ਪੜ੍ਹੇ ਲਿਖੇ ਅਫਸਰ ਰੱਖੇ ਨੇ ਸਰਕਾਰਾਂ ਨੇ, ਪੁਲਿਸ ਦੇ ਅਫਸਰ ਪੜ੍ਹੇ ਲਿਖੇ ਨੇ, ਪੁਲਿਸ ਦੇ ਅਫਸਰਾਂ ਨੂੰ ਪੂਰੀ ਜਾਣਕਾਰੀ ਆ ਕਿ ਕਦੋਂ ਕਿਹੜਾ ਕੰਮ ਰੋਕਣਾ, ਕਿਹੜਾ ਕੰਮ ਨਜਾਇਜ਼ ਹੈ ਤੇ ਕਿਹੜਾ ਜਾਇਜ਼ ਹੈ। ਅਸੀਂ ਨਹੀਂ ਚਾਹੁੰਦੇ ਕਿ ਇੱਥੇ ਪੱਤਰਕਾਰ ਭਾਈਚਾਰੇ ਦਾ ਇਕੱਠ ਹੋਵੇ, ਲੇਕਿਨ ਜੇ ਸਾਡਾ ਭਰਾ ਪਰਮਿੰਦਰ ਵੇਰਕਾ ਇਕੱਠ ਕਰਨਾ ਚਾਹੁੰਦਾ, ਜੇ ਪਰਮਿੰਦਰ ਵੇਰਕਾ ਸਾਨੂੰ ਕੋਈ ਕਾਲ ਦਿੰਦਾ ਕਿ ਮੇਰੀ ਇਕੱਲੇ ਦੀ ਸੁਣਵਾਈ ਨਹੀਂ ਹੋ ਰਹੀ, ਮੇਰੇ ਨਾਲ ਧੱਕਾ ਹੋ ਰਿਹਾ, ਤਾਂ ਧੱਕੇ ਦੀ ਆਵਾਜ਼ ਸੁਣਨ ਵਾਸਤੇ ਅਸੀਂ ਪਹੁੰਚਾਂਗੇ। ਦੀਨਾਨਗਰ ਤੋਂ, ਪਠਾਨਕੋਟ ਤੋਂ, ਜ਼ਿਲ੍ਹਾ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ ਪੂਰਾ ਮੀਡੀਆ ਪਹੁੰਚੇਗਾ, ਬਟਾਲੇ ਤੋਂ ਪਹੁੰਚੇਗਾ, ਮੁਕੇਰੀਆਂ ਤੋਂ ਪਹੁੰਚੇਗਾ, ਧਾਰੀਵਾਲ ਤੋਂ ਪਹੁੰਚੇਗਾ। ਪੂਰੇ ਮੀਡੀਆ ਨੂੰ ਅਪੀਲ ਹੈ, ਪੂਰੇ ਪੱਤਰਕਾਰ ਭਾਈਚਾਰੇ ਨੂੰ ਅਪੀਲ ਹੈ ਕਿ ਅੰਮ੍ਰਿਤਸਰ ਗੁਰੂ ਦੀ ਨਗਰੀ ਵਿੱਚ ਆਪਣਾ ਇੱਕ ਭਰਾ ਪੱਤਰਕਾਰ ਪਰਮਿੰਦਰ।